ਲਸਣ ਬੀਜਣ ਵਾਸਤੇ ਤੁਸੀਂ ਥਾਂ ਦੀ ਤਿਆਰੀ ਇਸ ਤਰ੍ਹਾਂ ਕਰਨੀ ਆ, ਬਿਲਕੁਲ ਕੁਦਰਤ ਆ ਮੰਜੇ ਜਿੰਨਾ ਥਾਂ ਮੈਂ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰਨ ਲੱਗਾ। ਜਿਹੜੀਆਂ ਚੀਜ਼ਾਂ ਚਾਹੀਦੀਆਂ ਆ, ਜੇ ਦੇਸੀ ਨਹੀਂ ਵੀ ਤੁਹਾਡੇ ਕੋਲ ਹੈਗੀਆਂ ਤਾਂ ਮੈਂ ਤੁਹਾਨੂੰ ਦੂਜਾ ਆਪਸ਼ਨ ਲੱਗਾ ਦੱਸਣ। ਤੇ ਥਾਂ ਤਿਆਰ ਕਰਕੇ ਆਹ ਦੇਖੋ ਪਾਣੀ, ਇੱਕ ਵਾਰ ਪੂਰੀ ਤਰ੍ਹਾਂ ਪਾਣੀ ਨਾਲ ਭਰ ਦੇਣਾ ਆਪਾਂ, ਫੇਰ ਲਸਣ ਬੀਜਣਾ ਆ। ਉਸ ਤੋਂ ਬਾਅਦ ਅਕਤੂਬਰ ਦੇ ਪਹਿਲੇ ਹਫ਼ਤੇ। ਆਓ ਮੈਂ ਤੁਹਾਨੂੰ ਦੱਸਦਾ ਕਿੱਦਾਂ ਤਿਆਰ ਕਰਨਾ ਥਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਮੈਂ ਤੁਹਾਨੂੰ ਅੱਜ ਕੁਦਰਤੀ ਲਸਣ ਬੀਜਣ ਬਾਰੇ ਦੱਸਣ ਜਾ ਰਿਹਾ। ਆਹ ਦੇਖੋ, ਇਹ ਅਸੀਂ ਪਿਛਲੇ ਸਾਲ ਦਾ ਇੰਨੀ ਥੈਂ ਦੇ ਵਿੱਚੋਂ ਲਸਣ ਪੈਦਾ ਕੀਤਾ ਆ। ਇਹਦੇ ਵਿੱਚੋਂ ਅਸੀਂ ਬੀਜ ਲੱਗੇ ਆ ਬੀਜਣ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਜਾਣੀ ਆ ਬਿਜਾਈ ਜਿਹੜੀ ਲਸਣ ਦੀ ਘਰੇਲੂ ਗਾਰਡਨ ਦੇ ਵਿੱਚ। ਤੇ ਤੁਸੀਂ ਬਿਨਾਂ ਖਾਦਾਂ ਤੇ ਦਵਾਈਆਂ ਤੋਂ ਜੇ ਆਪਾਂ ਗੁੱਡ ਕੇ ਇੱਦਾਂ ਬਿਲਕੁਲ ਥੈਂ ਨੂੰ ਤਿਆਰ ਕਰਕੇ ਉਹਦੇ ਵਿੱਚ ਆਹ ਦੇਖੋ, ਇਹ ਗਲਿਆ ਹੋਇਆ ਦੇਸੀ ਢੇਰ ਆ ਗੋਬਰ ਦਾ, ਔਰ ਇਹਦੇ ਦੋ ਬੱਠਲ ਮੰਜੇ ਜਿੰਨੇ ਥੈਂ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਆ। ਆਹ ਦੇਖੋ, ਜਿਹ 'ਚ ਮੈਂ ਬੈਠਾ ਆ, ਇੱਕ ਮੰਜੇ ਜਿੰਨਾ ਥੈਂ ਆ, ਔਰ ਦੋਏ ਬੱਠਲ ਸਵਾਹ ਦੇ। ਇਹ ਦੇਖੋ, ਰਾਖ ਤੁਹਾਡੇ ਕੋਲ ਹੋਣੀ ਚਾਹੀਦੀ ਆ। ਤੇ ਇਹਦੇ ਵਿੱਚ ਇੱਕ ਜਿਹੜੀ ਚੀਜ਼ ਆਪਾਂ ਰਲਾਉਣੀ ਹੈ, ਇਹ ਦੇਖੋ, ਇਹ ਮੈਂ ਤੁਹਾਨੂੰ ਦਿਖਾ ਦਿੰਨਾ। ਇਹ ਅੱਧਾ ਕਿਲੋ ਆਪਣੇ ਕੋਲ ਜੇ ਤੁਹਾਨੂੰ ਮਿਲਦੇ ਆ ਤਾਂ ਨਿੰਮ ਦੇ ਪੱਤੇ ਆ। ਆਹ ਦੇਖੋ, ਸੁੱਕੇ ਹੋਏ ਅਸੀਂ ਸੁਕਾਏ ਆ ਤੇ ਇਹਨਾਂ ਨੂੰ ਆਪਾਂ ਨੇ ਸਵਾਹ ਦੇ ਵਿੱਚ ਰਲਾ ਦੇਣਾ। ਜੇ ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਵੀ ਹੈਗੀਆਂ ਜਾਂ ਤੁਹਾਨੂੰ ਨਹੀਂ ਮਿਲਦੀਆਂ, ਤੁਸੀਂ ਸ਼ਹਿਰ 'ਚ ਰਹਿੰਦੇ ਆ ਔਰ ਚੀਜ਼ਾਂ ਨਹੀਂ ਹੈਗੀਆਂ, ਲਸਣ ਤੁਸੀਂ ਬੀਜਣਾ ਆ, ਤਾਂ ਮੈਂ ਤੁਹਾਨੂੰ ਰਿਕਮੈਂਡ ਕਰਦਾ ਆ ਕਿ ਇਹ ਦੇਖੋ, ਇਹ ਇੱਕ ਮਾਈਕਰੋਹਾਜ਼ਾ ਆਉਂਦਾ ਆ, ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਆ, ਸਬਜ਼ੀਆਂ ਤੇ ਵਰਤਿਆ ਜਾਂਦਾ ਆ, ਬਾਇਓ ਫਰਟੀਲਾਈਜ਼ ਹੁੰਦਾ ਇਹ। ਇਹ ਮੰਜੇ ਜਿੰਨੇ ਥੈਂ ਦੇ ਵਿੱਚ ਇਹ 5 ਕਿਲੋ ਦਾ ਪੈਕਟ ਆ, 1 ਕਿਲੋ ਤੁਸੀਂ ਪਾ ਲੈਣਾ। ਜੇ ਇਹ ਤੁਸੀਂ 1 ਕਿਲੋ ਪਾਉਂਦੇ ਆ, ਇਹ ਚਾਹ ਪੱਤੀ ਵਰਗਾ ਹੁੰਦਾ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਲ ਵੀ ਦਿੰਨਾ। ਆਹ ਦੇਖੋ, ਇਸ ਤਰ੍ਹਾਂ ਦਾ ਹੁੰਦਾ ਇਹ। ਇਹਨੂੰ ਖਿਲਾਰ ਦੇਣਾ 1 ਕਿਲੋ ਨੂੰ ਤੇ ਫੇਰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈਗੀ ਤੇ ਲਸਣ ਤੁਹਾਡਾ ਜਿਹੜਾ ਆ ਉਹ ਔਰਗੈਨਿਕ ਹੀ ਰਹੇਗਾ, ਕੋਈ ਦਵਾਈ ਖਾਦ ਦੀ ਲੋੜ ਨਹੀਂ ਪੈਣੀ ਹੈਗੀ। ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਹ ਨਿੰਮ ਦੇ ਪੱਤੇ ਆ, ਤੁਸੀਂ ਨਿੰਮ ਦਾ ਤੇਲ ਵੀ ਬਾਅਦ 'ਚ ਵੀ ਵਰਤ ਸਕਦੇ। ਆਹ ਦੋ ਚੀਜ਼ਾਂ ਤਾਂ ਜ਼ਰੂਰੀ ਆ ਨਾ, ਇੱਕ ਗੋਬਰ ਦਾ ਗਲਿਆ ਹੋਇਆ ਦੇਸੀ ਢੇਰ ਦੋ ਬੱਠਲ ਤੇ ਦੋ ਬੱਠਲ ਸਵਾਹ ਜਾਂ ਰਾਖ ਦੇ, ਤੇ ਇਹਦੇ ਵਿੱਚ ਆਪਾਂ ਇੱਦਾਂ ਰਲਾ ਲੈਣਾ। ਇਹ ਦੇਖੋ, ਇਹ ਸਵਾਹ ਦੇ ਵਿੱਚ ਇਸ ਤਰ੍ਹਾਂ ਸਵਾਰ ਕੇ ਰਲਾ ਕੇ ਇਹ ਸਵਾਹ ਸਾਰੇ ਦੇ ਵਿੱਚ ਛਿੜਕ ਦੇਣੀ ਆ ਆਪਾਂ ਆਲੇ ਦੁਆਲੇ। ਆਹ ਦੇਖੋ, ਖਿਲਾਰ ਦੇਣੀ ਆ।
ਇਹ ਮੈਂ ਤੁਹਾਨੂੰ ਥੈਂ ਦੀ ਤਿਆਰੀ ਦੱਸ ਰਿਹਾ, ਇਹ ਹੁਣ ਕਰਨੇ ਦਾ ਟਾਈਮ ਆ ਇਹ ਜਿਹੜਾ ਮੈਂ ਕੰਮ ਤੁਹਾਨੂੰ ਦੱਸ ਰਿਹਾ। ਆਹ ਦੇਖੋ, ਇਹ ਸਾਰਾ ਕੁਝ ਕਰਕੇ ਇਸੇ ਤਰ੍ਹਾਂ ਆਹ ਦੇਖੋ ਢੇਰ ਆ, ਜਿਹੜੇ ਦੋ ਬੱਠਲ ਬਹੁਤ ਆ ਇੰਨੇ ਥੈਂ ਤੇ। ਆਹ ਦੇਖੋ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੁੱਡ ਦੇਣਾ ਸਵਾਰ ਕੇ ਚੰਗੀ ਤਰ੍ਹਾਂ। ਤੇ ਗੁੱਡਣ ਤੋਂ ਬਾਅਦ ਜਿਹੜਾ ਇੱਕ ਹੋਰ ਆਪਾਂ ਕੰਮ ਕਰਨਾ ਹੁਣ, ਉਹ ਇਹ ਆ ਭਈ ਆਪਾਂ ਇਹਨੂੰ ਇੱਕ ਵਾਰ ਪਾਣੀ ਨਾਲ ਭਰ ਦੇਣਾ, ਚੰਗੀ ਤਰ੍ਹਾਂ ਤਰ ਕਰ ਦੇਣਾ ਜਿਸ ਥਾਂ ਤੇ ਵੀ ਤੁਸੀਂ ਲਸਣ ਲਾਉਣਾ ਆ। ਔਰ ਅਕਤੂਬਰ ਚੜ੍ਹਨੇ ਦੇ ਵਿੱਚ 4-5 ਦਿਨ ਆ, ਉੱਦਣ ਤੋਂ ਜਿਹੜੀ ਲਵਾਈ ਆ ਉਹ ਸ਼ੁਰੂ ਹੋ ਜਾਣੀ ਆ ਤੇ ਉੱਦਣ ਤੱਕ ਥੈਂ ਤੁਹਾਡਾ ਬੱਤੇ ਆ ਜਾਣਾ ਆ। ਤੇ ਉਸ ਤੋਂ ਬਾਅਦ ਇੱਦਾਂ ਗੁੱਡ ਕੇ ਆਪਾਂ ਇੱਥੇ ਲਸਣ ਲਾ ਦੇਣਾ ਆ। ਤੇ ਇਹ ਦੇਖੋ, ਇਹ ਬੀਜ, ਤੇ ਅਸੀਂ ਇੰਨੇ ਥੈਂ ਦੇ ਵਿੱਚੋਂ ਹੀ ਤੁਹਾਡੇ ਗੁਜ਼ਾਰੇ ਨਾਲੋਂ ਵੱਧ ਲਸਣ ਹੋ ਸਕਦਾ ਹੈ।